ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦਾ? ਕਬੂਤਰ ਕਬੂਤਰ ਸੈੱਟ ਆ ਬਈ। ਚਲੋ ਭਾਈ ਉੱਠ ਗਏ, ਤੁਹਾਨੂੰ ਦਿਖਾ ਕੇ ਕੀ ਹਾਲ ਚਾਲ ਆ ਮੌਸਮ ਦੇ। ਬਾਕੀ ਮਾੜੇ ਹੀ ਹੈ ਜੇ ਤੁਹਾਨੂੰ ਮੈਂ ਹੀ ਕਹਿਦਾ ਹਨਾ ਵੀ ਕੀ ਹਾਲ ਚਾਲ ਆ। ਲੈ ਦੇਖ ਲਓ, ਆਹ ਹਾਲ ਹੈ, ਪੂਰਾ ਤਗੜਾ ਬੱਦਲ, ਹਵਾ ਹਨੇਰੀ ਤੇ ਰਾਤ ਬਈ ਕਣੀਆਂ ਵੀ ਆਈ ਗਈਆਂ ਥੋੜਾ ਥੋੜਾ ਹਿਸਾਬ ਜੇ ਦੀਆਂ। ਹੁਣ ਕੀ ਕਰਕੇ ਤੂੰ ਆਪ ਹੀ ਸਿਆਣੇ, ਹੁਣ ਇਹੋ ਜਿਹੇ ਮੌਸਮ 'ਚ ਛੱਡ ਕੇ ਕਬੂਤਰ ਕਿ ਨਾ ਛੱਡ ਕੇ ਨਾ ਪਹਿਲਾਂ। ਹਾਂਜੀ ਬਾਬੇ, ਤੇ ਕਬੂਤਰ ਤਾਂ ਵਿਹਲੇ ਆ ਬਈ ਲਗਭਗ ਹਨਾ, ਜਿਹੜੀ ਜਿਹੜੀ ਡਾਉਣੀ ਸੀਗੀ ਆਪਾਂ, ਕਬੂਤਰ ਜਮਾਂ ਸਾਫ਼ ਹੈ ਮੇਨ ਜਿਹੜਾ ਤਿੰਨ ਕਬੂਤਰੀਆਂ ਤੇ ਹਨਾ ਉਹ, ਪਰ ਬਈ ਕਣੀਆਂ ਆਈ ਜਾਂਦੀਆਂ, ਦੇਖੋ ਤੁਹਾਡੇ ਸਾਹਮਣੇ ਹੀ ਹੈ। ਇਹ ਦੇਖੋ ਬਾਰਿਸ਼ ਦਿਖ ਰਹੀ ਹੋਣਾ ਤੁਹਾਨੂੰ, ਠੀਕ ਹੈ, ਹਲਕੀ ਹਲਕੀ ਨਾ ਕਰਕੇ ਬਈ ਫਿਰ ਹੁਣ ਮੀਂਹ ਪੈਂਦੇ ਤਾਂ ਯਾਰ ਕਿੱਥੇ ਛੱਡ ਕੇ ਕਬੂਤਰ ਆਣਾ ਯਾਰ ਕਿ ਨਹੀਂ। ਜੇ ਬੱਦਲ ਹੁੰਦੇ ਮੈਂ ਤਾਂ ਵੀ ਛੱਡ ਦਿੰਦਾ, ਮੀਂਹ ਪਈ ਜਾਂਦਾ, ਹੁਣ ਰਹਿਣ ਦਿੰਦੇ ਆ ਫਿਰ ਹਨਾ, ਕੋਈ ਚੱਕਰ ਨਹੀਂ, ਬੰਦ ਕਰ ਲੈਣੇ ਇੱਕ ਦੋ ਡਾਂਗਾਂ। ਚਲੋ ਚਾਹ ਚੂ ਪੀਨੇ ਆ ਬਾਬਿਓ, ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਫਿਰ ਐਂ ਕਰ ਲਾਂਗੇ ਆ ਨਾ ਵੀ ਮੰਨ ਕੇ ਚੱਲ ਬਾਅਦ ਚ ਉਡਾ ਲਾਂਗੇ ਹਨਾ। ਜਿਹੜੇ ਆਪਣੇ ਨਵੇਂ ਕਬੂਤਰਾਂ ਦੇ ਦਿਨ ਸਾਫ਼ ਹੋ ਗਿਆ ਤਾਂ ਠੰਡਾ ਦੇਣਾ ਤੇ ਉਹ ਕਬੂਤਰਾਂ ਨੂੰ ਕੱਟ ਲਾਂਗੇ ਅੱਜ ਆਪਾਂ। ਲਓ ਜੀ, ਮੀਂਹ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ ਹਨਾ, ਤੇ ਮੇਰਾ ਤੁਹਾਨੂੰ ਪਤਾ ਹੀ ਹੈ, ਮੈਨੂੰ ਐ ਆ ਵੀ ਕੀ ਆ ਹਟ ਜੇ ਹਨਾ ਤੇ ਆਪਾਂ ਕਬੂਤਰ ਛੱਡ ਲਈਏ। ਰਿਹਾ ਆਪਣੇ ਤੋਂ ਨਹੀਂ ਜਾਂਦਾ, ਤੁਹਾਨੂੰ ਪਤਾ ਹੈਗਾ ਕੀ ਕਰਕੇ ਹੁਣ ਕਬੂਤਰ ਹੀ ਬਾਹਲੇ ਆ ਬਈ। ਪਰ ਯਾਰ ਅਕਸਰ ਹੁਣ ਮਾੜਾ ਮੋਟਾ ਬੰਦ ਤਾਂ ਹੋਵੇ ਨਾ, ਇਹ ਤਾਂ ਬੰਦ ਹੀ ਨਹੀਂ ਹੋ ਰਿਹਾ, ਪੂਰਾ ਕਣੀਆਂ ਸਿੱਟੀ ਜਾਂਦਾ। ਤਾਂ ਕਰਕੇ ਦੇਖਦੇ ਆ ਹਜੇ ਹੋਰ ਦਸ ਵੀਹ ਮਿੰਟ, ਕੀ ਪਤਾ ਹਟ ਗਿਆ ਤਾਂ ਆਪਾਂ ਛੱਡ ਲਾਂਗੇ। ਆ ਗਏ ਜੀ ਇੱਧਰ, ਰੋਟੀ ਰੋਟੀ ਖਾ ਜਾਂਦੀ, ਕੰਮ ਕਲੀਅਰ ਹੈ ਤੇ ਮੌਸਮ ਹੈ ਸੁਹਾਣਾ ਹਨਾ, ਤੇ ਬਸ ਬਦਾਮ ਬਦੂਮ ਪਾ ਦਈਏ, ਕਣੀਆਂ ਆ ਜਾਂਦੀਆਂ, ਹਟ ਜਾਂਦੀਆਂ, ਹੀ ਹੋਈ ਜਾਂਦਾ ਹੈਗਾ। ਬਦਾਮ ਵਾਲੀਆਂ ਕਬੂਤਰਾਂ ਲਿਆਂਦੀਆਂ ਵੀ ਲਗਭਗ ਛੇ ਕੁ ਲਿਆਂਦੀਆਂ ਹਜੇ, ਤੇ ਦੂਜੀਆਂ ਵੀ ਲਿਆਉਣੀਆਂ, ਬਾਕੀ ਚੋਬਰ ਵੀ ਪਹੁੰਚਿਆ ਹੋਇਆ ਤੇ ਦਿਓ ਸਾਰੇ ਵਧਾਈਆਂ ਇਹਨੂੰ। ਪਾਸ ਹੋ ਗਿਆ?
ਯੈਸ।
ਕਿਹੜੇ ਹਿਸਾਬ ਤੇ ਪਾਸ ਕੀਤਾ ਤੈਨੂੰ?
ਪਾਸ ਸਕੂਲ ਵਾਲਿਆਂ ਨੇ ਜਿਹੜੇ ਤੈਨੂੰ ਆਉਂਦੇ ਆ ਉਹ ਦੱਸ ਦੇ, ਉਹ ਪਾ ਦਾਂਗੇ ਤੇ ਮੈਂ ਕਰ।
ਹਾਂ, ਤੇ ਤੂੰ ਕਰ ਦੇ। ਠੀਕ ਆ, ਐਡਾ ਤਕੜੀ ਪਾਸ ਕੀਤਾ। ਵੇਖੋ ਵੀ ਜਿਹੜੇ ਜਿਹੜੇ ਤੈਨੂੰ ਆਉਂਦੇ ਆ ਤੂੰ ਦੱਸ ਦੇ ਸੀ, ਉਹ ਪੇਪਰ 'ਚ ਪਾ ਦਿਆਂਗੇ, ਤੂੰ ਕਰਕੇ ਪਾਸ ਹੋ ਜੀ। ਵਾਹ, ਨਾਈਸ। ਤੇ ਮੌਸਮ ਤਾਂ ਸੁਹਾਣਾ ਹੀ ਹੈ ਬਾਬਾ, ਦੇਖੋ ਆਹ ਮੱਠੀ ਮੱਠੀ ਕਣੀ ਪੈ ਰਹੀ ਹੈ। ਉਧਰ ਸਾਡੀ ਤਾਸ਼ ਗੈਂਗ ਕਕੜਾਂ ਜੀ ਬੈਠੇ ਹੋਏ ਨੇ, ਉਡੀਕੀ ਜਾਂਦੇ ਨੇ ਵੀ ਕਦੋਂ ਆ ਛੱਡਣ ਵਾਲਾ ਦਿਨ ਸੀਗਾ।
ਸਾਰੇ ਕਬੂਤਰ ਛੱਡਣ ਵਾਲੇ ਸੀਗੇ। ਆ ਖੁੱਡਾ ਖੋਲ ਕੇ ਵਿੱਚ ਵੜ ਕੇ ਸਾਰੇ ਬਾਹਰ ਕੱਢਣ ਵਾਲੇ ਦਿਨ ਸੀਗਾ।
ਵਾਹ ਵਾਹ ਵਾਹ। ਕਬੂਤਰੀਆਂ ਸਾਰੀਆਂ ਚੱਕ ਲਿਆਂਦੀਆਂ ਬਈ ਆਪਾਂ ਹਨਾ, ਜਿੰਨੀਆਂ ਵੀ ਬਦਾਮਾਂ ਵਾਲੀਆਂ, ਦੇਖ ਲਓ, ਕਰ ਲਓ ਦਰਸ਼ਨ। ਤੇ ਮੈਡੀਸਨ ਦੇਈ ਜਾਂਦੇ ਆ ਬਈ ਹਨਾ, ਮਤਲਬ ਮੈਡੀਸਨ ਕਾਹਦੀ? ਇੱਕ ਤਾਂ ਇਹਦੇ 'ਚ ਹੈਗੀ ਹੈ ਲਿਵਰ ਟੌਨਿਕ, ਇੱਕ ਹੈਗੀ ਜਨਮਾ ਘੁੱਟੀ ਤੇ ਇੱਕ ਹੋਰ ਲਿਵਰ ਟੌਨਿਕ ਹਨਾ। ਮੇਰੀ ਆਦਤ ਹੈ ਜਿੱਦਣ ਬੰਦੀ ਵਾਲੇ ਦਿਨ ਮੈਂ ਮਤਲਬ ਵੀ ਹਨਾ ਹਾਜ਼ਮਾ ਜਾਂ ਸੈੱਟ ਰਵੇ ਕਬੂਤਰਾਂ ਦਾ। ਬਾਕੀ ਅੱਜ ਦੇਸੀ ਚੀਜ਼ਾਂ ਫੜ ਕੇ ਲਿਆਉਣੇ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਬੂਤਰਾਂ ਨੂੰ ਤਾਂ ਸਾਰਿਆਂ ਨੂੰ ਦੇਤਾ ਬਈ ਹਨਾ, ਲਗਭਗ ਪੰਜ ਪੰਜ ਐਮ ਐਲ, ਤੇ ਹੁਣ ਕਬੂਤਰਾਂ ਨੂੰ ਵੀ ਦੇ ਅੱਗੇ ਹਨਾ। ਓਏ ਆਹ ਕੀ ਕਰਾਈ ਜਾਣਾ, ਬੰਦ ਬੁੰਦ ਕਰਾ ਦਿਓ ਨਾ ਮੀਂਹ ਕਿਸੇ ਹਿਸਾਬ ਤੇ ਯਾਰ। ਆਏ ਓਏ ਜ਼ਿਆਦਾ ਹੀ ਬਾਰਿਸ਼ ਹੋ ਰਹੀ ਹੈ। ਬਾਕੀ ਮੁੰਡੇ ਬਦਾਮ ਛਿੱਲੀ ਜਾਂਦੇ ਬੈਠੇ ਹੋ, ਦੇਖੋ। ਮੈਂ ਵੀ ਤੁਸੀਂ ਬਦਾਮ ਤੋਂ ਹੀ ਛਿੱਲੋ ਹਨਾ, ਤੇ ਆਪਾਂ ਟਾਈਮ ਨਾਲ ਪਾਵਾਂਗੇ ਫਿਰ ਬਦਾਮ ਨਾਲੇ। ਖੁੱਡੇ 'ਚ ਵੜ ਕੇ ਭੱਜ ਕੇ ਜੇ ਕਰਤਾ ਗਲਾਸ ਵੇਲਾ। ਹੁਣ ਹੋਈਏ ਬਦਾਮਾਂ ਦੇ ਦਾਲੇ। ਹਾਂਜੀ, ਬਦਾਮ ਆਪਾਂ ਨੂੰ ਦੇ ਦਿਆ ਛਿੱਲ ਕੇ ਉਹਨਾਂ ਨੇ ਬਈ, ਤੇ ਤਾਸ਼ ਗੈਂਗ ਨੂੰ ਉਹਨਾਂ ਦੀ ਤਾਸ਼ ਕਰਤੀ ਆ ਪ੍ਰੋਵਾਈਡ ਆਪਾਂ, ਠੀਕ ਹੈ। ਤੇ ਬੈਠੇ ਬਸ ਹੁਣ ਆਪੇ ਮੱਥਾ ਮਾਰੀ ਜਾਣਗੇ ਤੇ ਆਪਾਂ ਬਦਾਮ ਬਦੂਮ ਪਾਲ ਗਏ ਉਹਨੇ। ਚਾਰ ਕਬੂਤਰਾਂ ਵਾਸਤੇ ਬਦਾਮ ਕੱਟਦੇ ਆ ਅੱਠ ਅੱਠ ਬਈ, ਇੱਕ, ਦੋ, ਤਿੰਨ ਤੇ ਚਾਰ। ਹੁਣ ਮੈਂ ਮਾੜੀ ਪਿੰਜਰਿਆਂ ਦੀ ਸੈਟਿੰਗ ਕਰਦਾ ਇਹਨਾਂ ਦੀ, ਇੱਕ ਮਿੰਟ। ਛੇ ਕਬੂਤਰਾਂ ਨੂੰ ਬਦਾਮ। ਆਇਓ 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 ਪੁੱਤ, ਇੱਕ ਮਿੰਟ। ਆਇਓ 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 ਆਇਓ, ਇਹ ਖੜ ਤੇ ਤਾਂ ਰੱਖਾਂ। ਆਇਓ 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 ਪੁੱਤ, ਆਇਓ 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 ਆਇਓ, ਆਇਆ ਖੰਡ। ਆਇਓ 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 ਆਇਓ, ਆਇਆ ਪੁੱਤ। ਲਓ ਜੀ, ਇਹਨਾਂ ਨੂੰ ਕਰਦੇ ਭੇੜ ਆਪਾਂ ਤੇ ਮੈਂ ਕਬੂਤਰਾਂ ਨੂੰ ਖਾਂਦੇ ਬਦਾਮ, ਤੇ ਆਪਾਂ ਉਹਨੇ ਗੱਦੀ ਤੇ ਆ ਚੁੱਕੇ ਹਾਂ, ਤਾਸ਼ ਗੈਂਗ 'ਚ ਸ਼ਾਮਲ ਹੋ ਗਏ। ਦੇਖੇ ਪਤਾ ਕਿਹੋ ਜਿਹਾ ਆਉਂਦਾ ਹੈ। ਵਾਹ ਸਰਾ, ਬਸ ਦੁੱਕੀ ਹੈ। ਰੱਖ ਕੇ ਜਿਹੜਾ ਕਬੂਤਰਾਂ ਰਹਿ ਗਈਆਂ ਸੀ ਉਹਨਾਂ ਨੂੰ ਵੀ ਬਦਾਮ। ਪਹਿਲੇ ਨੰਬਰ ਤੇ ਟੂਸੇ ਡੰਡੇ ਵਾਲੀ ਆਇਆ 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 ਪੁੱਤ। ਤੇ ਇਧਰ ਇਹਨਾਂ ਨੂੰ ਵੀ ਰੱਖ ਦਈਏ। ਆਇਆ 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 ਖੰਡ, ਆ ਲੈ ਗਲਾਸ ਜਗਾ। ਆਇਆ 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 ਆਇਆ, ਇਹਨੂੰ ਵੀ ਰੱਖ ਦਈਏ। ਓਕੇ ਹੋ ਗਈ ਰਿਪੋਰਟ।
ਉਹ ਇੰਨੇ ਪੱਤੇ ਘੈਂਟ, ਦੋ ਤੀਸਰਾ ਤੇ ਇੱਕ ਚੌਸਰ ਲੱਗੀ ਲੱਗੀ ਤੇ ਇੱਕ ਪੱਤਾ ਚੱਕ ਕੇ ਮਿਲਦਾ ਵਾ।
ਖਾਣ ਦੇ ਸਾਰਿਆਂ ਨੂੰ। ਅੱਛਾ ਠੀਕ ਲੱਗੀ ਲੱਗੀ। ਤੇ ਪਹਿਲਾਂ ਵਾਲੀਆਂ ਚਾਰੇ ਕਬੂਤਰਾਂ ਛੱਡਤੀਆਂ ਵੀ ਖੁੱਡੇ 'ਚ, ਠੀਕ ਹੈ। ਲਓ ਜੀ, ਤੇ ਜਿਹੜਾ ਦੋ ਕਬੂਤਰਾਂ ਰਹਿ ਗਈਆਂ ਸੀ ਉਹਨਾਂ ਨੂੰ ਵੀ ਰੱਖ ਦੇ ਬਦਾਮ। ਪਹਿਲੇ ਨੰਬਰ ਤੇ ਭੂਤ ਆਇਆ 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 ਪੁੱਤ। ਤੇ ਦੂਜੇ ਨੰਬਰ ਤੇ ਆਇਆ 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 ਹਰੀ ਗੁਲਾਬੀ ਬਗਲੀ ਕਾਲੀ ਚੀਨੀ। ਤੇ ਖਾਣ ਦੇ ਬਈ ਇਹਨਾਂ ਨੂੰ। ਲਓ ਜੀ, ਲਾਸਟ ਕਬੂਤਰੀ ਬਦਾਮਾਂ ਵਾਲੀ, ਇਹ ਵੀ ਛੱਡ ਦੀ ਖੁੱਡੇ 'ਚ। ਚਲੋ ਕਬੂਤਰਾਂ ਦਾ ਕੰਮ ਕਲੀਅਰ ਹੈ ਬਈ, ਸਾਰਿਆਂ ਨੂੰ ਖਵਾਤੇ ਬਦਾਮ ਤੇ ਅੱਧਾ ਬਦਾਮ ਚੱਕ ਲੈਂਦਾ ਰਹਿ ਗਿਆ ਸੀ ਜਿਹੜਾ। ਤੇ ਹੁਣ ਵੀ ਕਬੂਤਰਾਂ ਨੂੰ ਕਰ ਲਗੇ ਸ਼ਿਫਟ ਆਪਣੇ ਇੱਧਰ ਰੂਮ 'ਚ, ਤੇ ਚੱਕ ਲੈਂਦੇ ਕਬੂਤਰ ਹਨਾ, ਛੱਡ ਦੇ ਹੌਲੀ ਹੌਲੀ। ਇੱਕ ਮਿੰਟ, ਇੱਕ ਨੂੰ ਇੱਧਰ, ਇੱਕ ਨੂੰ ਆਪਾਂ ਛੱਡੀਏ ਇੱਧਰ। ਇੰਨੇ ਕਬੂਤਰ ਬਦਾਮਾਂ ਵਾਲੇ ਤਾਂ ਹਨਾ, ਤਿੰਨ ਚਾਰ ਪੰਜ ਛੇ, ਛੇ ਕਬੂਤਰ ਹੈ ਹਨਾ।
ਆ ਕਿੰਨੇ ਦਿੱਤਾ ਪਤਾ
ਹਾਂਜੀ, ਤੇ ਇੱਧਰ ਵੀ ਪਤਾ ਨਹੀਂ ਦਸਾਂ ਕੁ ਦਾ ਹੁੰਦਾ ਯਾਰ, ਪਤਾ ਨਹੀਂ ਪੰਜਾਂ ਕੁ ਦਾ ਹੁੰਦਾ ਇਹ ਤਾਂ ਮੈਨੂੰ ਲੱਗਦਾ।
ਲਿਆ ਕੇ।
ਤੇ ਰੱਖ ਦਈਏ ਬਈ ਕਬੂਤਰਾਂ ਨੂੰ ਬਦਾਮ। ਗੁਲਾਬੀ ਟੂਸਿਆਂ ਟੋਰੀ ਵਾਲਾ ਆਇਆ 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 ਪੁੱਤ। ਆਹ ਕੀ ਵੱਜ ਗਿਆ ਭੈਣ ਨਾ ਸੈਲਤ ਜੀ ਯਾਰ, ਅੱਠ ਕਿਹਦੇ ਵਾਸਤੇ ਕੱਟਤੇ ਮੈਂ, ਇਹਨਾਂ ਨੂੰ ਤਾਂ ਪਾਉਣੀ ਛੇ ਛੇ ਹੈ। ਚਲ ਕੋਈ ਨਾ। ਆਇਆ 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 ਆਇਆ, ਖਾਲਾ ਤੂੰ ਖਾਲਾ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਦੂਜਿਆਂ ਵਾਸਤੇ ਛਿੱਲ ਦਗੇ, ਕੱਟ ਦਗੇ। ਤੇ ਜਿਹੜੇ ਤਿੰਨ ਕਬੂਤਰ ਰਹਿ ਗਏ ਉਹਨਾਂ ਨੂੰ ਵੀ ਬਦਾਮ ਰੱਖ ਦਈਏ। ਆਇਓ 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 ਆਇਓ। ਓਕੇ ਹੋ ਗਈ ਰਿਪੋਰਟ ਬਈ। ਆਇਆ ਚੋਪੜਾ ਚੱਲ ਗਏ ਬਾਹਰ।
ਇਹਨਾਂ ਨੂੰ ਖਾਣ ਦੇ ਬਦਾਮ, ਤੇ ਜਦੋਂ ਖਾ ਖੂ ਹਟੇ ਉਸ ਤੋਂ ਬਾਅਦ ਫਿਰ ਛੱਡਾਂਗੇ ਖੁੱਡੇ 'ਚ ਇਹਨਾਂ ਨੂੰ, ਪਾਵਾਂਗੇ ਦਾਣੇ।
ਟਰੇ ਚੱਕਣੀ ਇਹਨੇ।
ਹੈ ਨਹੀਂ ਨਹੀਂ ਬਾਅਦ ਚ ਚੱਕਾਂਗੇ, ਕੋਈ ਗੱਲ ਨਹੀਂ, ਫਿਰ ਸਾਰਿਆਂ ਨੂੰ ਖਾ ਲੈਂਦੇ, ਫਿਰ ਇਕੱਠੇ ਛੱਡਾਂਗੇ ਖੁੱਡੇ 'ਚ ਆਪਾਂ। ਤੇ ਇਹਨਾਂ ਨੇ ਵੀ ਬਦਾਮ ਦੋ ਲਏ ਖਾ ਕਬੂਤਰਾਂ ਨੇ, ਤੇ ਚੱਕ ਲਈਏ ਬਈ ਹਨਾ, ਤੇ ਸਾਡੇ ਅੱਗੇ ਖੁੱਡੇ 'ਚ ਇਹਨਾਂ ਨੂੰ ਇੱਕ ਮਿੰਟ ਦਿਖਾਉਂਦੇ।
ਲਓ ਜੀ, ਛੱਡ ਦੀ ਖੁੱਡੇ ਚ ਇਹਨਾਂ ਨੂੰ।
ਆਪਣਾ ਮੋਰ ਵਾਲਾ ਜਾਨਵਰ ਛੱਡ ਕੇ ਭਾਈ ਪਹਿਲਾਂ ਤਾਂ ਹਰੇ ਟੂਸੇ ਵਾਲਾ, ਗੁਲਾਬੀ ਟੂਸੇ ਵਾਲੀ ਟੌਰੀ। ਓਕੇ ਵੀ
ਲਓ ਜੀ,
ਆ ਜਾਓ ਭਾਈ, ਲਾਸਟ ਕਬੂਤਰ ਦੋ। ਵੇਖੋ ਭਾਈ ਨਾਂਗਾਂ ਦੇ ਕੱਟੇ ਵਰਗੇ ਪਏ ਭੈਣ ਉੜਦੇ ਨੀ ਗੋਜਾ ਤੇ ਆਹ ਇੱਕ ਵਾਰ ਅੱਬਲ ਜਾ ਹਨਾ।
ਹੁਣ ਤੇ
ਹੁਣ ਦਾਣੇ ਪਾ ਦਈਏ ਇਹਨਾਂ ਨੂੰ ਉੱਤੇ ਐ ਬਿਲਕੁਲ ਸਾਫ਼ ਕਣਕ ਹੈ,
ਅੱਬਲ ਆ। ਲਓ ਜੀ, ਪਾ ਦਈਏ ਦਾਣੇ। ਫਰੈਸ਼ ਕਣਕ ਹੈ,
ਇੱਕ ਨੰਬਰ ਆਈ। ਵੇਖੋ ਜ਼ੂਮ ਮਾਰ ਕੇ ਦਿਖਾ ਸਕਦੇ ਆ, ਕੋਈ ਡਰ ਵਾਲੀ ਗੱਲ ਨਹੀਂ ਹੈ।
ਡਰ ਵਾਲੀ ਤਾਂ ਸਿਖਾ ਦੀ ਹੈ।
ਐ ਨਲੀ ਡਿੱਗ ਵੀ ਦਾਣੇ। ਆਇਓ ਰੱਖ ਦਈਏ ਦਾਣੇ।
ਲਓ ਜੀ ਦਾਣੇ।
ਆਇਓ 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 ਪੁੱਤ। ਬੋਲ ਮਾਰ ਕੇ ਪਾਇਆ ਕਰੋ, ਫੇਰ ਹੀ ਬਾਹਰ ਜਾ ਕੇ ਬੋਲ ਤੇ ਆਉਂਦੇ ਹੁੰਦੇ ਆ ਕਿ ਨਹੀਂ। ਤੇ ਸੋਨੂੰ ਆਇਆ ਤਾਂ ਉਹਨੂੰ ਕਮਲਿਆਂ ਨੂੰ ਕਰਿੰਦਾ ਆਇਓ ਆਇਓ ਆਇਓ, ਫੇਰ ਹੀ ਆਏ ਘੋੜਦੇ ਛਤਰੀ ਦੇ ਬਾਹਰ ਜਾ ਕੇ।
ਯੈਸ ਯੈਸ।
ਆਇਓ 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 ਫੰਡੋ, ਆਇਓ ਆਇਓ ਆਇਓ। ਬਸ ਹੋ ਗਿਆ, ਹੁਣ ਭੱਜ ਕੇ ਮਿੱਤ ਲੱਗੇ ਤਾਏ ਦੀ ਖੱਟਾ।
ਲੈ ਯਾਰ।
ਇੱਕ ਮਿੰਟ ਖੜ ਜਾਓ, ਬੋਲੇ ਅੰਦਰ ਨੂੰ ਮੜਿਆ ਬੋਲੇ ਕਿ ਨਹੀਂ ਜਿਹੜਾ ਕਹਿੰਦਾ ਕੱਟਾ ਮੱਝ ਲੈ ਵੇਚ ਲਓ, ਆਹ ਸਾਡੇ ਕੋਲ ਕੱਟਾ ਬੈਠਾ। ਦੇਖੋ ਪੱਤੇ ਵੇਖੋ ਆਪਣੇ, ਕਿਆ ਬਾਤਾਂ ਨੇ ਮਹਾਰਾਜ ਜੀ, ਇਧਰ ਆ ਵੇਖੋ। ਚਲੋ ਭਾਈ ਬੈਠ ਖੁੱਲ ਗਏ, ਤੜਕੇ ਦੀ ਬੈਠ ਕੀ ਨਹੀਂ ਖੁੱਲੀ। ਲਾਈਟਾਂ ਲੂਟਾਂ ਉਹਦੇ ਆਖੀ ਆਉਣ ਹੀ ਪੰਗਾ ਨਾ, ਵਿੰਡੋ ਔਨ ਕੀਤੀ ਇਹਨਾਂ ਦੀ ਬਚਾ ਓਪਨ ਕੀਤੇ ਸੱਚ ਔਨ ਕਹੀ ਨਾ, ਸੌਰੀ ਮੇਰੀ ਇੰਗਲਿਸ਼ ਹਾਈ ਫਾਈ ਹੋ ਗਈ ਥੋੜੀ ਸੀ। ਲਓ ਜੀ ਵਿੰਡੋ ਵੀ ਖੋਲਤੀ ਆ। ਤੇ ਬਾਬੇ ਉਹ ਲਗਭਗ ਆਪਣੇ ਸਾਰੇ ਕੰਮ ਕੁੰਮ ਨਿਬੜੇ ਆ ਹਨਾ। ਤੇ ਮੇਰੀ ਰਾਏ ਸੀ ਅੱਜ ਗੁਰੂ ਸਾਹਿਬ ਨਾਲ ਚੱਲਿਆ ਅੱਗੇ ਆਪਾਂ ਯਾਰ ਹਨਾ, ਨਾਲ ਤਾਂ ਪਾਣੀ ਪੂਣੀ ਲਿਆਵਾਂਗੇ ਆਪਾਂ ਹਨਾ ਕਬੂਤਰਾਂ ਵਾਸਤੇ, ਤੇ ਨਾਲੇ ਕੋਈ ਐਂਟਰੀਆਂ ਉਂਟਰੀਆਂ ਦਾ ਪੁੱਛਾਂਗੇ ਮਾੜਾ ਮੋਟਾ। ਬਾਕੀ ਪਾਣੀ ਤਾਂ ਮੇਰੇ ਕੋਲ ਪਿਆ ਸੀ, ਪਾਣੀ ਤਾਂ ਮੈਂ ਇਹਨਾਂ ਤੋਂ ਆਪਣਿਆਂ ਤੋਂ ਮਿੱਤਰਾਂ ਤੋਂ ਲਿਆਂਦਾ ਸੀ, ਗਿੱਲ ਵਰਗਿਆਂ ਤੋਂ ਹਨਾ, ਚੰਨੂ ਵਾਲਿਆਂ ਦੇ, ਇਹਨਾਂ ਦਾ ਵੀ ਪਾਣੀ ਪਿਆ ਵਧੀਆ ਪਾਣੀ, ਇਹਨਾਂ ਦੇ ਪਾਣੀ ਤੇ ਵੀ ਕਬੂਤਰ ਉਡਾਏ ਆ, ਬਹੁਤ ਵਧੀਆ ਇੱਕ ਨੰਬਰ ਆ ਜਮਾਂ। ਤੇ ਵੈਸੇ ਮੇਨ ਆਪਾਂ ਹਨਾ ਉਹਦਾ ਬਾਈ ਗੋਰੇ ਦਾ ਹੀ ਪਾਣੀ ਵਰਤਦੇ ਨੇ ਗੁਰੂ ਸਰ ਵਾਲੇ ਦਾ, ਤੇ ਉਦੋਂ ਬਣਾਇਆ ਨਹੀਂ ਸੀਗਾ ਹਜੇ, ਫਿਰ ਤਾਂ ਕਰਕੇ ਮੈਂ ਕਿਹਾ ਵੀ ਚਲੋ ਇਹਨਾਂ ਤੋਂ ਲਿਆਂਦਾ ਸੀਗਾ ਆਪਣਾ ਤੋਂ, ਗਿੱਲ ਵਰਗਿਆਂ ਤੋਂ, ਮਾਸਟਰ ਵਰਗਿਆਂ ਤੋਂ। ਤੇ ਚਲੋ ਨਾਲੇ ਇਹਨੇ ਵਿਹਲੇ ਆ, ਗੇੜਾ ਵੱਜ ਜੂਗਾ ਹਨਾ, ਬਾਕੀ ਦੇਖਦੇ ਆਂਗੇ ਜੀ। ਚਲੋ ਭਾਈ ਚੱਲਦੇ ਘਰ ਨੂੰ ਫਿਰ। ਬਾਦਲ ਗਏ ਸੀ ਖਾਣ ਚੀਜ਼ੀ ਲੈਣ ਤੇ ਦਮੜੀ ਵੇਟ ਕਰੀ ਜਾਂਦਾ ਹੈਗਾ। ਫਿਰ ਗੁਰੂ ਸਰ ਵੀ ਜਾ ਕੇ ਆਉਣਾ ਅੱਜ ਅਸੀਂ ਛੇਤੀ ਛੇਤੀ। ਆ ਧੂਮ ਮਚਾਲੇ ਹੁਣ ਬੋਲਟ ਪਰਨੇ ਵੱਜ ਗਏ ਵਾਹ। ਲਓ ਜੀ, ਤੇ ਹੁਣ ਆਹ ਲੀੜੇ ਬਦਲ ਕੇ ਆਇਆ ਮੈਂ ਨਾ, ਟਾਇਰ ਘਰੇ ਵੀ ਬਦਲਤੇ।
ਟਾਇਰ ਗੱਡੀ ਦੇ ਟਾਇਰ ਪਵਾ ਕੇ ਲਿਆ।
ਲਓ ਬਾਬੇ ਗਰੀਬੀ ਚੱਕਤੀ, ਨਵੀਆਂ ਚੱਪਲਾਂ ਪਾਲੀਆਂ, ਪੁਰਾਣੀਆਂ ਚੱਪਲਾਂ ਰੱਖ ਦਈਏ ਇੱਥੇ ਆਪਾਂ, ਕਈ ਲੋੜ ਪੈ ਜਾਂਦੀਆਂ।
ਇਹ ਮੁੰਡਾ ਗਰੀਬੀ
ਤੇ ਹੁਣ ਚੱਲਦੇ ਆ ਗੁਰੂ ਸਰ ਆਪਾਂ, ਉੱਠੋ ਫਿਰ ਚਲੋ ਚੱਲ ਗਏ।
ਚੱਲਦੇ ਮੈਂ ਮੋਟਰਸਾਈਕਲ ਲਿਆਉਣਾ।
ਅੱਛਾ, ਕੀ ਕਰਕਣਾ ਤੇ ਮੈਂ ਕਿਹਾ ਬਈ ਯਾਰ ਵੀ ਗੁਰੂ ਸਰ ਜਾਣ ਤੋਂ ਪਹਿਲਾਂ ਹਨਾ ਵੀ ਜਿਹੜੇ ਕਬੂਤਰ ਆਪਾਂ ਛੱਡਣੇ ਆ, ਹੁਣ ਮਾੜੀ ਮੋਟੀ ਧੁੱਪ ਜੀ ਨਿਕਲੇ ਠੀਕ ਠਾਕ ਵੀ ਸ਼ਾਇਦ ਮੀਂਹ ਨਾ ਆਵੇ, ਤੇ ਉਹਨਾਂ ਨੂੰ ਵੀ ਮੇਰੀ ਵੀ ਪਿੰਜਰੇ 'ਚ ਪਾ ਕੇ ਆਪਾਂ ਤੇ ਤਾਂ ਟੰਗ ਚੱਲ ਗਏ ਨਾਲ। ਹੁਣ ਤਾਂ ਦਾਣੇ ਦੇ ਰੱਜੇ ਆ, ਪਰ ਆਪਾਂ ਕਿਹੜਾ ਬੰਨਣੇ ਆ, ਆਪਾਂ ਤਾਂ ਜਾਲ 'ਚ ਹੀ ਛੱਡਣੇ ਆ ਕਿ ਨਹੀਂ? ਬਸ ਐਂ ਕਿਉਂ ਕਰਦੇ ਹੋ?
ਹੂੰ
ਚਲੋ ਜੀ, ਤੇ ਇੱਧਰ ਇਹ ਵੀ ਪਾ ਦੇ ਹਨਾ। ਤੇ ਰੰਗ ਨੂੰ ਪਤਾ ਨਹੀਂ ਸੁਣੂ, ਰੰਗ ਤਾਂ ਬਾਕੀ ਦਿਖਾਈ ਦਿੱਤੀ ਸੀ ਹਨਾ। ਇੱਕ ਤਾਂ ਗੁਲਾਬੀ ਫੂੰਜਾ, ਇੱਕ ਦਾ ਗੁਲਾਬੀ ਕੰਡ ਹਰੀ ਕਾਂਤ, ਇੱਕ ਦਾ ਹਰਾ ਟੂਸਾ ਹਰੀ ਟੌਰੀ, ਇੱਕ ਦੀ ਹਰੀ ਬਗਲ, ਇੱਕ
ਦਿਖਾਏ ਆ। ਹੂੰ ਨਹੀਂ, ਰੰਗ ਬਹੁਤ ਸੋਹਣਾ ਲਾਇਆ ਕਿ ਆਪਾਂ ਸੋਹਣਾ ਵੀ ਲਾਇਆ ਤੇ ਵੱਧ ਵੀ ਲਾਇਆ, ਵੱਧ ਵੀ ਲਾਇਆ।
ਰੰਗ ਵੱਧ ਲਾਇਆ।
ਅੱਗੇ ਤਾਂ ਕਾਂਤ ਕਰਤੀ ਮਾੜੀ, ਬਿੱਠ ਜੀ ਕਰਤੀ ਮਾੜੀ, ਬੂੰਜੀ ਕਰਤੀ, ਆਹ ਕੰਮ ਕਰਦੇ ਰਹੇ।
ਅੱਛਾ, ਇੱਕ ਰੱਤਾ ਆ ਗਿਆ ਗੁਲਾਬੀ ਬਗਲ ਦਾ, ਸਹੀ ਹੈ।
ਹਾਂ
ਉਹਨੂੰ ਐ ਵੀ ਮੈਨੂੰ ਛੱਡ ਨਾ ਜਾਣ ਕਿਤੇ ਨਾ।
ਠੀਕ। ਹਾਂ, ਹੁਣ ਆਇਆ ਪਕਾ ਲਈ ਵੀ ਇਹਨੂੰ ਵੀ ਲੰਘ ਜਾਣਗੇ ਮੇਰੇ ਵਾਲੇ।
ਹਾਂ ਹਾਂ, ਤੇ ਲਓ ਜੀ, ਆਹ ਪੰਜ ਕਬੂਤਰ ਸੀ ਤੇ ਕੈਪ ਦਿਓ ਜੀ।
ਲਓ ਜੀ,
ਇੱਕ ਮਿੰਟ ਚੜਾ ਦੇ ਨੂੰ ਤਾਂ। ਹਾਂ, ਚੱਕ ਇਹਨਾਂ ਨੂੰ ਨਵੇਂ ਪਿਜਨਾਂ ਨੂੰ ਆਪਣੇ ਨੂੰ ਹੌਲੀ ਹੌਲੀ, ਕੋਈ ਨਾ ਚੱਕੇ ਜਾਓ ਚੱਕੇ ਜਾਓ। ਥੱਲੋਂ ਸਪੋਰਟ ਲਾਉਣੀ ਪਊ ਨਾ ਆਪਾਂ ਨੂੰ। ਇੱਕ ਮਿੰਟ ਰੁਕ ਜਾ, ਹਟ ਜਾ, ਚੱਲ ਚੱਕ ਦੇ ਚੱਕ ਦੇ ਚੱਕ ਦੇ, ਕੋਈ ਨਾ ਲਈ ਆ ਲਈ ਆ ਲਈ ਆ।
ਉਧਰ ਪੈਰ ਲਾ
ਉਹ ਥੋੜੀ ਨੂੰ ਬਾਹਲਾ ਵੱਡਾ ਤਾਂ ਹੋ ਰੇਲ ਗੱਡੀ ਜੀ ਬਣਾ ਕੇ ਲੈ ਗਏ ਆਪਣਾ। ਚੱਲ ਕੋਈ ਗੱਲ ਨਹੀਂ। ਇਹ ਲੈ ਤੇ ਇੱਥੇ ਵਿਚਾਲਣ ਲਈ ਜੀ ਪਾ ਦੇ ਇਹਦੇ ਚ।
ਇਹ ਚ ਪਾ
ਹਾਂ, ਇੱਥੋਂ ਵਿਚਾਲੋਂ ਸਾਰਾ ਕਰਦੇ ਸੂਏ ਇਹਨਾਂ ਨੂੰ। ਲਓ ਮੇਰੇ ਵੀਰੋ, ਤੇ ਟੰਗ ਤੇ ਆ ਜਾਨਵਰ ਵੀ ਤਾਂ। ਹਾਂ, ਉਹ ਦੇਖੋ। ਹਾਂਜੀ, ਨਵੇਂ ਜਾਨਵਰ ਜੀ, ਨਵੇਂ ਜਾਨਵਰ ਪਾ ਤੇ ਆ ਪਿੰਜਰੇ 'ਚ। ਰੈਡੀ ਟੂ let's go. ਬਣ ਗਈ ਨਾ ਗੱਲ? ਇਹ ਤੇ ਤਾਂ ਕੋਈ ਨਹੀਂ, ਹਜੇ ਬਚੀ ਨੂੰ ਚੜਾਉਣਾ ਨੂੰ ਸਾਡੇ ਨਾਲੋਂ ਕਾਹਲ ਹੋਈ ਪਈ ਐ। ਉਹਨੇ ਘਰੇ ਗੱਟਾ ਸੱਟ ਕਾਉਣਾ ਸੀਗਾ, ਮੈਂ ਕਿਹਾ ਵੀ ਛੇਤੀ ਕਰ, ਟਾਈਮ ਹੈ ਨਹੀਂ। ਉਹ ਸਿੱਧਾ ਹੀ ਆਪਣਾ ਕਹਿੰਦਾ ਗੱਟਾ ਫੇਰ ਹੀ ਸਿੱਟਿਆ ਵਾਲਾ, ਗੁਰੂ ਸਾਰੀ ਚੱਲਦੇ ਆ। ਹੁਣ ਫੋਨ ਤੇ ਫੋਨ ਲਾਈ ਜਾਂਦਾ ਵੀ ਯਾਰ ਛੱਡ ਨਾ ਗਏ। ਹੁਣ ਮੈਂ ਟੈਨਸ਼ਨ ਨਾਲ ਭੱਜਾਂ ਆਉਂਦਾ ਗਾਂ ਤੋਂ ਵੇਖ ਹਲਕਿਆਂ ਵਾਂਗੂ ਭੱਜਾ ਆਉਂਦਾ ਹੋਊਗਾ। ਚਲੋ ਜੀ, ਹੋ ਗਈ ਆ ਸਾਡੀ ਤਿਗੜੀ ਪੂਰੀ। ਹੁਣ ਨਹੀਂ ਡਰਦੇ। ਹੋਰ ਜੀ, ਚਲੋ ਚਲੋ, ਸਰਪੰਚ ਸਾਹਿਬ ਕਹਿੰਦੇ ਨਾ, ਚਲੋ ਕੋਈ ਗੱਲ ਨਹੀਂ। ਪਹੁੰਚ ਗਏ ਗਿੱਦੜਬਾਹਾ। ਸਟਾਪ ਕੁਲਚਾ ਮੇਰੇ ਵੀਰੋ, ਸਟਾਪ ਕੁਲਚਾ। ਘਰੋਂ ਤੁਰਿਆ ਭੁੱਖੇ ਮਰਦੇ, ਪਹਿਲਾਂ ਰਾਜ ਖਾਣ ਲੱਗ ਗਏ, ਮੈਂ ਖਾ ਪੀ ਕੇ ਜਾਵਾਂ ਗਾਂ। ਕਿ ਸਿਆਣੀ ਗੱਲ ਕੀਤੀ ਕਿ ਨਹੀਂ ਬਈ? ਘਰੋਂ ਨਾ ਭੁੱਖੇ ਮਰਦੇ ਤੁਰ ਪੈਂਦੇ ਆ। ਮੈਂ ਕਿੱਧਰੇ ਪਹਿਲਾਂ ਸੇਠੀ ਦਾ ਸਟਾਫ ਕੁਲਚਾ ਖਾ ਲਗੇ। ਚਲੋ ਜੀ, ਪੈਟਰੋਲ ਪੰਪ ਤੋਂ ਪੈਟਰੋਲ ਵੀ ਪਵਾ ਲਿਆ ਮੇਰੇ ਵੀਰੋ ਇੱਕ ਸੌ ਦਸ ਦਾ।
ਚਲੋ ਜੀ,
ਬਾਹਲਾ ਨਹੀਂ ਪਾਉਂਦੇ ਹੁੰਦੇ ਸੀ, ਫਿਰ ਬਾਹਲਾ ਨਾ ਕਈ ਵਾਰੀ ਡੁੱਲਣ ਲੱਗ ਜਾਂਦਾ, ਟੈਂਕੀ ਪਹਿਲਾਂ ਹੀ ਫੁੱਲ ਹੁੰਦੀ ਜੀ, ਤਾਂ ਕਰਕੇ ਇਹ ਤਾਂ ਹੀ ਬਸ ਵੀ ਇਹਨਾਂ ਦਾ ਮਾਣ ਰੱਖਣ ਲਈ ਪਵਾ ਲੈਂਦੇ ਹੁੰਦੇ ਸੀ ਇੱਥੋਂ।
ਹੋਰ ਯਾਰ
ਪਹੁੰਚ ਗਏ ਗੁਰੂ ਸਰ, ਆ ਗਏ। ਦੇਖੋ ਸਤਰਾਂ ਤੋਂ ਵਸਾਣ ਜੀ ਕਹਿੰਦੇ ਘਰ ਦੇ। ਰੋਕੋ ਭਾਈ, ਢਾਲ ਜੀ ਤੇ ਚੜਾ ਕੇ ਰੋਕ ਦੇ, ਰੋਕ ਦੇ।
ਰੋਕੋ ਰੋਕੋ ਰੋਕੋ
ਆ ਆ ਬਾਰੀ ਵੀ ਦੀ ਟਪਾਲੋ ਮੋਟਰਸਾਈਕਲ ਗੇਅਰ ਚ ਪਾਲਾ ਨਾ ਯਾਰ, ਗੇਅਰ ਚ ਪਾਲਾ, ਕੀ ਕਰੀ ਜਾਣਾ? ਹਾਂਜੀ, ਆ ਗਏ ਜੀ, ਪਹੁੰਚ ਗਏ। ਠੀਕ ਹੈ, ਸ਼ਾਇਦ ਥੋੜੇ ਮੋਟੇ ਕਬੂਤਰ ਕਵਾਤਰ ਜੀ ਵੀ ਦਿਖਾ ਦਈਏ ਤੁਹਾਨੂੰ ਜੇ ਟਾਈਮ ਲੱਗਿਆ ਤਾਂ। ਆ ਇਹਨੂੰ ਬਾਜ ਨੇ ਪਾੜਿਆ ਸੀਗਾ ਉਦੋਂ, ਉਹੀ ਹੈ ਮੈਨੂੰ ਲੱਗਦਾ। ਇਹ ਜੀਵਨ ਦੱਸੀ ਜਾਂਦਾ ਸੀ, ਕਹਿੰਦਾ ਇਹਨੂੰ ਬਾਜ ਪਾੜ ਗਿਆ ਸੀਗਾ। ਖੁਰਾਕ ਚੱਲੀ ਜਾਂਦੀ ਕਬੂਤਰਾਂ ਦੀ ਹਜੇ ਯਾਰ ਮਿਕਸ। ਲਓ ਜੀ, ਮੈਂ ਕਿਹਾ ਤੁਹਾਨੂੰ ਮਾੜੀ ਤਾਂ ਕਬੂਤਰਾਂ ਤੇ ਨਿਗਾਹ ਮਰਾ ਦਈਏ। ਦਮਣੀ ਵਰਗੇ ਦਾ ਥੱਲੇ ਚਾਹ ਚੂ ਪੀ ਜਾਂਦੇ ਆ ਹਨਾ। ਇੱਕ ਮਿੰਟ ਦਿਖਾਈਏ ਤੁਹਾਨੂੰ ਜਾਨਵਰ। ਖੜ ਜਾ, ਕੁੰਡੀ ਕਾਂਡੀ ਖੋਲ ਲੈਣ ਦੇ ਮੈਨੂੰ। ਆਹ ਤਾਂ ਕੰਮ ਵਿਚਰ ਗਿਆ ਲੱਗਦਾ ਮੈਨੂੰ। ਖੜ ਜਾ ਬਾਬਿਓ, ਲਓ ਕਰੋ ਚੈੱਕ ਬਾਈ ਗੋਰੇ ਦੇ ਕਬੂਤਰ ਗੁਰੂ ਸਰ ਵਾਲੇ ਦੇ। ਹੂੰ ਇੱਕ ਮਿੰਟ ਜ਼ੂਮ ਮਾਰ ਕੇ ਦਿਖਾ ਦਈਏ, ਜ਼ੂਮ ਮਾਰ ਦੇ ਜ਼ੂਮ ਕਬੂਤਰਾਂ ਤੇ। ਇਹ ਡਾਊਨ ਵਾਲੇ ਆ ਬਈ ਸਾਰੇ, ਉੱਡਣ ਵਾਲੇ ਮੇਰੇ ਹਿਸਾਬ ਨਾਲ ਪੱਠੇ ਆ ਸਾਰੇ, ਠੀਕ ਹੈ। ਤੇ ਵੱਡੇ ਕਬੂਤਰ ਥੱਲੇ ਆ ਖੁੱਡੇ 'ਚ। ਇੱਕ ਮਿੰਟ ਇੱਧਰਲਾ ਖੁੱਡਾ ਵੀ ਦੇਖੀਏ। ਇਹ ਦੋਵੇਂ ਡਾਊਨ ਵਾਲੇ ਖੁੱਡਿਆਂ ਦਾ ਸੈਟਅਪ ਹੈ, ਮਤਲਬ ਸੈਟਅਪ ਬਹੁਤ ਤਕੜਾ ਸਿਰਾ ਸੈਟਅਪ ਆ ਸਾਰਾ ਹਨਾ, ਇੱਕ ਨੰਬਰ ਆ ਕੰਮ ਜਾਵਾਂ। ਹੂੰ ਆਹ ਤਾਂ ਮੁਰੇ ਆਹ ਲਾ ਰੱਖਿਆ ਇਹਦੇ, ਚੱਲ ਇੱਥੋਂ ਹੀ ਦੇਖ ਲਓ। ਇਹਦੇ 'ਚ ਬੱਚੇ ਲੱਗਦੇ ਯਾਰ ਮੈਨੂੰ, ਬੱਚੇ ਤੇ ਕਬੂਤਰੀਆਂ ਇਹਦੇ 'ਚ ਤਾਂ। ਲਓ ਜੀ ਹੁਣ ਕਰੋ ਚੈੱਕ, ਉਧਰ ਆਲਮੋਸਟ ਕਬੂਤਰੀਆਂ ਡਾਉਣ ਵਾਲੀਆਂ ਤੇ ਡਾਉਣ ਵਾਲੀਆਂ ਕਬੂਤਰੀਆਂ, ਕਬੂਤਰੀਆਂ ਤੇ ਬੱਚੇ ਬਈ, ਠੀਕ ਹੈ। ਕੁਛ ਬੱਚੇ ਉਹ ਬੈਠੇ ਥੱਲੇ ਦੋ ਤਿੰਨ, ਬਲਾਰ ਹੋ ਗਿਆ ਇੱਕ ਮਿੰਟ। ਔਰ ਓਕੇ ਆ ਬਈ ਰਿਪੋਰਟਾਂ ਇੱਧਰ ਵੀ, ਠੀਕ ਹੈ, ਸੈੱਟ ਹੈਗਾ ਵਾ। ਚਲੋ ਬਾਈ ਮੋੜੋ, ਲੈ ਲਿਆ ਸਾਰਾ ਸਮਾਨ ਹਨਾ, ਗੁੜ ਲੈ ਲਿਆ, ਜਲਾਬ ਲੈ ਲਿਆ, ਪਾਣੀ ਲੈ ਲਿਆ, ਸਾਰਾ ਕੁਝ ਓਕੇ ਆ ਰਿਪੋਰਟਾਂ। ਤੇ ਮਾੜੇ ਮੋਟੇ ਕਬੂਤਰਾਂ ਤੇ ਵੀ ਨਿਗਾਹ ਮਰਾਈ ਦੀ ਤਾਣਿਆਂ ਤੇ। ਤੁਸੀਂ ਮਰਾਈ ਸੀ ਕਿ ਖੁੱਡੇ ਨਹੀਂ ਖੋਲੇ ਤੁਸੀਂ? ਤੁਸੀਂ ਖੁੱਡੇ ਨਹੀਂ ਖੋਲੇ ਸੀ?
ਨਹੀਂ ਆ ਦਰਦ ਹੁਣ ਮੈਂ ਡਵਾ ਆਇਆ
ਉਹ ਜਾ ਯਾਰ ਡਾਊਨ ਨੂੰ ਕੀ ਹੁੰਦਾ, ਮੈਂ ਖੋਲ ਖੋਲ ਕੇ ਨਿਗਾਹ ਮਾਰ ਕੇ ਦੇਖ ਵੀ ਆਇਆ ਸਾਰੇ।
ਨਹੀਂ ਉਵੇਂ ਤਾਂ ਵੇਖੀ ਸੀ ਅਸੀਂ। ਉਹ ਬਸ ਗਲਤੀ ਵੇਖ ਮਾੜੇ।
ਅੱਛਾ ਐਂ ਕੀ ਹੁੰਦਾ ਹੈਗਾ, ਵਿੱਚ ਵੜ ਜੇ ਉਹਦੇ ਵਾਂਗੂ, ਸੁਖਜਿੰਦਰ ਵਾਂਗੂ, ਸੁਖਜਿੰਦਰ ਵਾਂਗੂ ਵਿੱਚ ਵੜ ਜੇ ਓਏ। ਹਾਂ ਚਲੋ ਬਾਬੇ ਚੱਲਦੇ ਆ। ਤੇ ਬਾਕੀ ਅਸੀਂ ਗਿੱਦੜੀਆਂ ਥੋੜਾ ਜਿਹਾ ਸਮਾਨ ਅਸੀਂ ਹੋਰ ਲੈਣਾ। ਲਓ ਜੀ ਗਿੱਦੜੇ ਵੀ ਆ ਫੜੋ ਯਾਰ, ਮੈਂ ਹੀ ਫੜ ਲੈਣਾ, ਚੱਲ ਥੋੜਾ ਹੱਥ ਖਰਾਬ ਹੋ ਜਾਣਗੇ। ਗਿੱਦੜਬਾਹੇ ਵੀ ਦੀ ਟੱਪੇ ਆਂਦੇ ਸੀਗੇ ਤੇ ਵੀਰ ਭਰਾ ਮਿਲ ਗਏ ਹਨਾ, ਆਵਾਜ਼ ਮਾਰ ਲੈਣੇ, ਮਗਰੋਂ ਤਾਂ ਮਾਰਦੇ ਨਹੀਂ ਹੁੰਦੇ, ਮਗਰੋਂ ਬੋਲ ਮਾਰਾ ਮਾੜਾ ਹੁੰਦਾ। ਤੇ ਚਲੋ ਕੋਈ ਨਾ, ਕਬੂਤਰਾਂ ਵਾਲੇ ਯਾਰ ਬੇਲੀ ਆ ਹਨਾ। ਵੀਡੀਓ ਫਿਰ ਠੀਕ ਹੁੰਦੀਆਂ ਵਧੀਆ ਦੇਖਦੇ ਹੋ ਰੋਜ਼, ਮਿਸ ਤਾਂ ਨਹੀਂ ਕਰਦੇ ਵੀਡੀਓ ਰੋਜ਼ ਹੀ? ਠੀਕ ਠੀਕ ਹੈ ਠੀਕ ਹੈ। ਹੋਰ ਸੈੱਟ ਹੋ ਫਿਰ, ਓਕੇ ਰਿਪੋਰਟਾਂ? ਤੇ ਆ ਗਏ ਪਨਸਾਰੀ ਦੇ ਵੀ, ਠੀਕ ਹੈ। ਬਸ ਤੁਹਾਨੂੰ ਦੱਸਿਆ ਵੀ ਹੁਣ ਅਸੀਂ ਆਪਦਾ ਸਮਾਨ ਰਗੜਨ ਲੱਗ ਗਏ।
ਮੇਰਾ ਸੇਠ ਹੈ ਮੇਰਾ, ਮੇਰਾ ਸੇਠ ਆਪਦਾ ਜੱਦੀ।
ਚੱਲ ਤੇਰਾ ਪਰਸਨਲ ਆ, ਕੋਈ ਗੱਲ ਨਹੀਂ। ਬਸ ਕਬੂਤਰਾਂ ਵਾਲਾ ਬਾਬਾ ਸਮਾਨ ਲੈਣਾ ਸੀ ਕੁਛ ਨਾ, ਨਵੀਆਂ ਚੀਜ਼ਾਂ ਤੇ ਨੁਕਤੇ, ਮਤਲਬ ਜੇ ਨੁਕਤੇ ਕਾਮਯਾਬ ਰਹੇ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ ਦੇਸੀ ਨੁਕਤੇ ਕੁਛ ਲੈਣਾ ਜਾਂ ਮਾੜੇ ਮੋਟੇ ਪਨਸਾਰੀ ਦੇ ਗਿੱਦੜਬਾਹਾ। ਯਾਰ ਇਹਨੇ ਬਹੁਤ ਯਾਰ ਗੁੜ ਨੇ ਬਹੁਤ ਖਰਾਬ ਕੀਤਾ ਯਾਰ ਮੈਨੂੰ।
ਓਏ ਲਿਫਾਫਾ ਲਿਆਉਂਦੇ
ਦੇਖੀ ਲਫਾਫਾ ਲੈ ਲਗੇ ਨਾ ਸੀਟ ਤੋਂ, ਲਫਾਫਾ ਲੈ ਯਾਰ, ਗੁੜ ਪਾ ਕੇ ਪਹਿਲਾਂ ਤਾਂ। ਲਓ ਜੀ ਕਬੂਤਰਾਂ ਦੇ ਪਰਲੇ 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 ਬਈ, ਹੌਲੀ ਕਿਤੇ ਰੱਖ ਇਹਨੂੰ।
ਪਰਲੇ ਪਰਲੇ
ਹਾਂ ਆਹ ਵਾਲੇ
ਤੂੰ ਦੋ ਜਗ੍ਹਾ ਦੇ
ਚੱਲ ਆ ਚੱਕੀ ਇੱਕਦਮ ਨਹੀਂ ਲੈ ਲੈ ਜੀ ਇੱਕ।
ਲਓ ਜੀ।
ਹੋਰ ਭਾਵੇਂ ਲੋਹੇ ਦੇ ਆ ਇਹ। ਲਓ ਜੀ ਕਬੂਤਰਾਂ ਵਾਸਤੇ ਕੁੱਜੇ ਵੀ ਲੈ ਲਏ, ਠੀਕ ਹੈ। ਤੇ ਹੋਰ ਕੀ ਹੈ, ਚਲੋ ਯਾਰ ਚੱਲ ਗਏ, ਬਹੁਤ ਲੇਟ ਹੋ ਗਏ ਘਰੇ ਆ ਕੇ ਕਬੂਤਰਾਂ ਨੂੰ ਦਾਣਾ ਦੂਣਾ ਹੀ ਪਾਉਣੇ ਅੱਜ ਆਪਾਂ।
ਇੱਥੇ ਵੇਖ ਲਓ ਬਾਈ, ਕੋਈ ਪਾਟਾ ਕੁੜੇ ਵਿੱਚ ਖੜਕਾ ਕੇ ਵੇਖ ਲਓ।
ਤੂੰ ਵੇਖ, ਸਾਨੂੰ ਤਾਂ ਪਤਾ ਹੀ ਨਹੀਂ।
ਫੜ ਜਾ।
ਸਹੀ ਹੈ।
ਆ ਗਿਆ ਘਰੇ।
ਪਹਿਲਾਂ ਇਧਰ ਬਣਾ ਵੇ।
ਮੁੰਡਾ ਸਮਾਨ ਫੜ ਪਹਿਲਾਂ ਤਾਂ ਆਪਣਾ ਦੇਸੀ ਭਾਸਮਾ।
ਓਏ ਸਮਾਨ ਦੂਜਾ ਹੈ, ਫੀਮ ਲਈ ਹੈ ਪੰਜ ਤੋਂ।
ਕੋਈ ਗੱਲ ਨਹੀਂ।
ਹਾਂ
ਹਾਂ ਬੇਬੇ, ਪਿਆਵਾਂ ਕਬੂਤਰਾਂ ਨੂੰ ਪਾਣੀ ਪਿਆਵਾਂਗੇ। ਲੈ ਫਰੂਟ ਦਾ ਪਿਆ ਦੇ ਓਏ।
ਬਾਬਿਓ, ਓਏ ਹੈਲੋ ਓਏ, ਸਟਾਂਕ ਲਿਆਂਦੀ ਆ।
ਆਏ ਓਏ, ਆ ਸਮਾਨਾ ਫੜ ਸਾਰਾ। ਇਹ ਨਾ ਇਹ ਤਾਂ ਮੰਡੀ ਗਈ ਸੀ ਬੇਬੇ ਸਪੈਸ਼ਲ।
ਸਟਾਂਕ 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 ਬਿੱਟ ਵੀ ਲਿਆਂਦੀ ਬਿੱਟ ਆ ਵੀ ਦੇ, ਆ ਵੀ ਦਿਖਾ।
ਹਾਂ ਵੀ ਫੜ ਸਮਾਨਾ ਸਾਰਾ ਫੜ, ਸਮਾਨ ਬਹੁਤ ਹੈ। ਆਹ ਕਦਾ ਹੋਰ ਹੀ ਕੁਝ ਦੇਤਾ। ਚੱਲ ਉਹ ਉਹ ਤਾਂ ਬਈ ਫ੍ਰੀ ਦਿੱਤੀ ਐ, ਫ੍ਰੀ ਦਿੱਤੀ ਐ, ਫ੍ਰੀ ਦਿੱਤੀ ਐ, ਫ੍ਰੀ ਦਿੱਤੀ ਐ, ਫ੍ਰੀ ਦਿੱਤੀ ਐ।
ਜੱਕਾ ਨਹੀਂ ਫਰੀ ਤੇ ਇਹ ਲੈ ਕੇ ਆਇਆ, ਉਹ ਲੈ ਕੇ ਆਇਆ, ਇਹ ਲੈ ਕੇ ਆਇਆ।
ਲੈ ਬਈ ਮੜਿਆ ਇੱਥੇ ਰੱਖੀ ਇਹਨੂੰ, ਐਂ ਕਰੀ। ਇਹ ਆਹ ਸਮਾਨਾ ਲੈ ਕੇ ਆਂਦਾ ਬਈ ਅੱਜ ਅਸੀਂ, ਠੀਕ ਆ। ਆਹ ਦੇਸੀ ਚੀਜ਼ਾਂ ਸਾਡੀਆਂ, ਭਾਸਮਾ ਉਹਦੇ ਆਖਣ ਨੂੰ, ਤੇ ਆਹ ਸਾਡੇ ਦੇਸੀ ਕੁੱਜੇ, ਇਹਨਾਂ 'ਚ ਰਗੜਿਆ ਜਾਊਗਾ ਇਹ, ਊਂ ਰਗੜਾ ਨਹੀਂ ਆਂਦਾ। ਇਹ ਰਗੜਿਆ ਕਿਵੇਂ ਜਾਊਗਾ?
ਹੂੰ
ਤਿੰਨ ਕੁੱਜੇ ਪਹਿਲਾਂ ਕੀ ਕਰਨਾ ਪਊ?
ਭੰਨਣੇ
ਭੰਨਣੇ ਪੈਣਗੇ, ਇੱਟ ਮਾਰਨੀ ਪਊ। ਚੌਥੇ ਕੁੱਜੇ 'ਚ ਪਾ ਕੇ ਕੁੱਟ ਕੇ ਸਾਰਾ ਸਮਾਨ ਕੱਢ ਕੇ ਤੇ ਉਹ ਵੀ ਭੰਨਣਾ ਪਊਗਾ।
ਤੂੰ ਜੋ ਭੰਨਣਾ ਹੋਊਗਾ।
ਪਰ ਉਹ ਐਂ ਭੰਨਣਾ ਪਊ ਕੋਠੇ ਤੋਂ ਚੜ੍ਹ ਕੇ, ਤੇ ਨਾ ਥੱਲੇ ਨਹੀਂ, ਉੱਤੋਂ ਆਪ ਛਾਲ ਮਾਰਨੀ ਪਊਗਾ ਸੁੱਟ ਕੇ ਥੱਲੇ ਨੂੰ ਉੱਤ।
ਥੱਲੇ ਮਾਰਾਂ, ਥੱਲੇ ਰੱਖ ਕੇ ਉੱਤੇ ਛਾਲ ਬੰਦੇ ਨੂੰ ਮਾਰਨੀ ਪਊ। ਠੀਕ ਆ,
ਹਾਂ ਲਾਗਣਾ ਇਹ ਪਿਛਲੇ ਪਾਸੇ ਪਿੱਠ ਨਾਲ ਪੜਿੱਕ ਓਏ।
ਫੇਰ ਕੰਮ ਕਰੂ ਇਹ ਜੜੀ ਬੂਟੀ।
ਆ ਤੇ ਇੱਧਰ ਬਈ ਆਪਣਾ ਜਾਨਵਰ ਪਿੰਜਰੇ 'ਚ ਪਾ ਕੇ ਗਏ ਸੀਗੇ ਬਸ, ਤੇ ਇਹਨਾਂ ਨੂੰ ਵੀ ਲਾ ਦਿੰਨੇ ਆ।
ਯਾਰ ਬੰਨੇ ਅਰਗੇ ਮਾਂ ਨਹੀਂ ਬੰਨਾ
ਹਾਂਜੀ, ਲੱਗ ਗਏ ਲਾਉਣ ਪੱਠਿਆਂ ਨੂੰ ਵੀ। ਤੇ I think so ਧੰਨ ਭਾਗ ਧੰਨ ਭਾਗ ਗਲੱਛੇ ਹੈਗੇ ਆ ਬਈ ਮਾੜੇ ਮੋਟੇ ਕਿ ਨਹੀਂ ਗਲੱਛੇ? ਨਹੀਂ ਗਲੱਛੇ ਬਈ, ਇਹ ਤਾਂ ਬਿੱਠਾਂ ਡਿੱਗਾਂ ਬਈ, ਕਿਸੇ ਨੇ ਨਹੀਂ ਦਾਣੇ ਗਲੱਛੇ।
ਨਹੀਂ ਬਿੱਠ ਗਏ ਯਾਰ।
ਮੈਨੂੰ ਆਏ ਸੀ ਚੱਲ ਮੌਸਮ ਠੰਡਾ ਸੀ ਤਾਂ ਹੀ ਨਹੀਂ ਗਲੱਛੇ। ਖੋਲੋ ਭਾਈ ਇਹਨਾਂ ਨੂੰ, ਛੱਡਾਂਗੇ। ਲੈ ਭਾਈ ਜਾਣ ਦੇ ਅੰਦਰ। ਤੂੰ ਮੁੰਡਿਆ ਲਾਈਟਾਂ ਔਨ ਕਰਿਆ। ਚਲੋ ਭਾਈ ਲਾਈਟ ਛੱਡਿਆ ਕੱਲੀ ਇੱਕ ਆ ਖੁੱਡਿਆਂ ਵਾਲੀ। ਲਓ ਜੀ, ਨਾਲ ਦੀ ਨਾਲ ਦੇਸੀ ਨੁਕਸਾ ਵੀ ਤਿਆਰ ਕਰ ਲੱਗੇ ਨਾ। ਉਹ ਕੱਲ੍ਹ ਤੋਂ ਪਾਉਣ ਲੱਗ ਜਾਏ ਕਬੂਤਰਾਂ ਨੂੰ, ਸੋਡੇ ਨਾਲ ਵੀ ਸ਼ੇਅਰ ਕਰ ਦਾਂਗੇ ਨਾ ਬਈ ਵੀ ਕੀ ਹਿਸਾਬ ਕਿਤਾਬ ਹੈਗਾ। ਤੇ ਇੱਧਰ ਰੱਖ ਦਈਏ ਵੱਡੀਆਂ ਕਬੂਤਰੀਆਂ ਨੂੰ ਦਾਣੇ। ਆਇਓ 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 ਖੰਡੋ ਖਾ ਲਓ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ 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 ਪੁੱਤ ਖਾ ਲਓ, ਆਇਓ ਆਇਓ ਬੇਟਾ। ਤੇ ਨਾਲ ਦੀ ਨਾਲ ਵਾਟਰ ਵੀ ਪਾ ਦਾ ਬਈ ਕਬੂਤਰਾਂ ਵਾਲੇ ਪਾਸੇ ਵੀ ਤੇ ਕਬੂਤਰਾਂ ਵਾਲੇ ਪਾਸੇ ਵੀ। ਲਾ ਦੀ ਜਿੰਦੇ ਇੱਧਰ। ਲਓ ਜੀ, ਇੱਧਰ ਕਬੂਤਰਾਂ ਵਾਲੇ ਪਾਸੇ ਵੀ ਲਾ ਦਈਏ ਲੋਕ ਬਾਬਿਓ। ਲੱਗ ਗਿਆ ਨਹੀਂ, ਖੁੱਲ ਗਿਆ ਇੱਕ ਮਿੰਟ। ਹਾਂਜੀ, ਓਕੇ ਹੋ ਗਈ ਰਿਪੋਰਟ, ਠੀਕ ਹੈ। ਇੱਧਰ ਦਾ ਕੰਮ ਕਲੀਅਰ ਆ ਬਈ ਸਾਰਾ ਆਪਣਾ। ਹਾਂਜੀ ਮੇਰੇ ਵੀਰੋ, ਆ ਗਏ ਥੱਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬਈ, ਤੇ ਨਹਾਉਣ ਦੀ ਤਾਂ ਲੋੜ ਹੀ ਨਹੀਂ, ਤੁਹਾਨੂੰ ਪਤਾ ਫਿਰ ਆਪਾਂ ਪਹਿਲਾਂ ਹੀ ਫਰੈਸ਼ ਹੋ ਗਏ ਸੀਗੇ ਘਰੇ। ਖਾਣ ਚੀਜ਼ੀ ਲੈਂਦੀ ਮਾੜੀ ਮੋਟੀ, ਤੇ ਆਹ ਨੁਕਤਾ ਤਿਆਰ ਕੀਤਾ ਬਾਈ ਨਵਾਂ ਹਨਾ, ਜਿਹੜਾ ਆਪਾਂ ਮਤਲਬ ਵੀ ਕਬੂਤਰ ਨਹੀਂ ਵਿਹਲੇ ਹੁੰਦੇ, ਕਬੂਤਰ ਨਹੀਂ ਵਿਹਲੇ ਹੁੰਦੇ ਜਿਹੜੇ ਭਰਾ ਕਹਿੰਦੇ ਆ, ਉਹ ਹੱਲ ਵੀ ਆਪਾਂ ਕੱਢਦਾ ਸੋਡਾ। ਤੇ ਇੱਧਰ ਮਿਨਰਲ ਵਾਟਰ ਲਿਆਂਦਾ ਬਈ ਆਪਾਂ ਤੌੜੇ 'ਚ ਪਾਉਣ ਵਾਸਤੇ। ਸਾਰੇ ਕੰਮ ਧੰਦੇ ਨਿਬੇੜ ਕੇ ਕਲੀਅਰ ਆ ਸਾਰਾ ਕੁਝ, ਮਿਲਕ ਵਗੈਰਾ ਚੱਕ ਲਿਆਂਦਾ ਬਸ ਹਨਾ, ਤੇ ਵਲੌਗ ਦੀ ਐਂਡਿੰਗ ਕਰਤੀ। ਤੇ ਬਈ ਉਹਦੇ ਆਖਣ ਨੂੰ ਬੈਡ ਨਿਊਜ਼ ਇੱਕ ਹੋਰ ਸੁਣ ਲਓ, ਆਪਣੀ ਪੰਜ ਵਾਲੀ ਬਾਜੀ ਵੀ ਕੈਂਸਲ ਹੋ ਗਈ ਬਈ, ਮੌਸਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਹ ਕਹਿੰਦੇ ਵੀ ਕੈਂਸਲ ਆ ਬਾਜੀ।
ਪੰਜ ਵਾਲੀ ਕੈਂਸਲ ਹੋ ਗਈ, ਦੋ ਵਾਲੀ ਕੈਂਸਲ ਹੋ ਗਈ, ਚਾਰ ਵਾਲੀ ਰਹਿ ਗਈ। ਉਹ ਕਹਿੰਦੇ ਹਜੇ ਗੇੜਿਆਂ ਤੋਂ ਪਹਿਲਾਂ ਦੱਸਾਂਗੇ ਇੱਕ ਦਿਨ ਵੀ ਕਰਾਉਣੀ ਹੈ ਕਿ ਨਹੀਂ। ਮੈਨੂੰ ਲੱਗਦਾ ਚਾਰ ਵਾਲੀ ਵੀ ਕੈਂਸਲ ਹੋ ਗਈ ਬਈ। ਚਲੋ ਕੋਈ ਨਾ, ਕੀ ਕਰ ਸਕਦੇ ਹੁਣ, ਆਪਣਾ ਤਾਂ ਕੋਈ ਜ਼ੋਰ ਨਹੀਂ ਚੱਲਦਾ ਇਹਦੇ 'ਚ ਹਨਾ ਬਈ, ਵੀ ਆਪਾਂ ਕਹਿ ਅੱਗੇ ਵੀ ਤੁਸੀਂ ਕਰਾਓ ਕਰਾਓ ਬਾਜੀ। ਤੇ ਪਰ ਇੱਕ ਗੱਲ ਆ ਵੀ ਕਬੂਤਰਾਂ ਦੀ ਦਫਾ ਪੱਟੀ ਜਾਊਗੀ ਜਮਾਂ ਹਨਾ। ਉਹ ਤੁਸੀਂ ਵੀ ਸਿਆਣੇ ਹੋ ਯਾਰ, ਕਬੂਤਰ ਦੀ ਵੱਤ ਬਣੀ ਹੁੰਦੀ ਆ ਹਨਾ, ਵੀ ਤਿੰਨ ਚਾਰ ਪੰਜ ਚਾਰ ਪੰਜ ਵਾਰ ਗਏ ਤਾਂ ਕਬੂਤਰ ਪਾਣੀ ਤੋਂ ਉੱਡ ਜੇ, ਉਦੋਂ ਬਾਅਦ ਕਬੂਤਰ ਬਾਜੀ ਭਾਲਦਾ ਤੇ ਕਬੂਤਰਾਂ ਬਾਜੀ ਭਾਲੀ ਜਾਂਦੀਆਂ ਸੀ। ਤਾਂ ਹੀ ਮੈਂ ਕਾਹਲ ਕਰੀ ਜਾਂਦਾ ਸੀ ਵੀ ਇਹ ਕਬੂਤਰਾਂ ਛੇਤੀ ਛੇਤੀ ਛੱਡ ਲੱਗੇ ਆਪਾਂ ਬਾਜੀ ਹਨਾ, ਮੁੜ ਕੇ ਗੱਲ ਨਹੀਂ ਰਹਿੰਦੀ ਯਾਰ, ਉਹ ਕਰੰਟ ਨਹੀਂ ਰਹਿੰਦਾ ਕਬੂਤਰ 'ਚ, ਉਹ ਆਹ ਰੌਲਾ ਹੈ। ਹੁਣ ਬਾਜੀ ਕੈਂਸਲ ਹੋ ਗਈ, ਹੁਣ ਕੀ ਕਰ ਸਕਦੇ ਆ। ਚਲੋ ਦੇਖਦੇ ਆ ਫਿਰ ਹੁਣ ਕੀ ਹਿਸਾਬ ਕਿਤਾਬ, ਰੋਕ ਲਾਂਗੇ ਫਿਰ ਯਾਰ, ਗਾਂਹ ਕੱਢ ਲਾਂਗੇ ਕਰਾਂ ਮਾੜਾ ਮੋਟਾ, ਮਤਲਬ ਕੋਈ ਲਾ ਕੇ ਕੋਈ ਸਮਾਨ ਸੱਪਾ ਇਹਨੂੰ ਖੁੱਡੇ ਛੱਡ ਦਿਆਂਗੇ ਨਾ, ਰੈਸਟ ਕਰਨ ਦਿਆਂਗੇ, ਸੈੱਟ ਵੈਟ ਹੋ ਜਾਣਗਾ, ਫਿਰ ਸੁੱਕਣਾ ਕੱਢ ਕੇ ਫਿਰ ਪਾਣੀ ਤੇ ਕਰਨਾ ਪੈਣਗਾ ਆਪਾਂ ਨੂੰ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਨਾ, ਪਾਣੀ ਪੂਣੀ ਆਪਾਂ ਸਾਰੇ ਲਿਆਂਦੇ। ਪਾਣੀ ਤਾਂ ਆਪਣੇ ਕੋਲੇ ਪਹਿਲਾਂ ਵੀ ਪਈ ਸੀ ਵੈਸੇ, ਤੁਹਾਨੂੰ ਦਿਖਾ ਹੀ ਦੇਣਾ ਮੈਂ, ਇੱਕ ਮਿੰਟ ਰੁਕੋ। ਆਹ ਪਿਆ ਸਾਰਾ ਸਮਾਨ ਹਨਾ, ਆਹ ਤਾਂ ਹੋਰ ਚੀਜ਼ਾਂ, ਇਹਦੇ 'ਚ ਗੁੜ ਹੈ ਮੈਨੂੰ ਲੱਗਦਾ, ਇਹਦੇ 'ਚ ਪਾਣੀ ਹੈ, ਇਹਦੇ 'ਚ ਪਾਣੀ ਹੈ, ਉਹ ਜਲਾਬ ਐ ਸੱਚ ਇੱਕ 'ਚ ਹਨਾ, ਤੇ ਆਹ ਜਵੈਣ ਪਈ ਆ, ਤੇ ਇਹਦੇ 'ਚ ਥੋੜ੍ਹੀਆਂ ਜਿਹੀਆਂ ਕੋਈ ਭਸਮਾਂ ਜਿਹੀਆਂ ਹਨਾ, ਉਹ ਵੀ ਪੰਗਾ। ਸਮਾਨ ਸਾਰਾ ਹੀ ਹੈ, ਐਂ ਨਾ ਸਮਝ ਲਓ ਵੀ ਭੈਣ ਚੋਦ ਵੀ ਬੁੱਧੂ ਜਿਹੇ ਤੁਰੇ ਫਿਰਦੇ ਆ ਇਹ, ਇਹੋ ਜਿਹੀ ਕੋਈ ਗੱਲ ਨਹੀਂ, ਸਮਾਨ ਸੱਪਾ ਸਾਰਾ ਹੀ ਪਿਆ ਆਪਣੇ ਕੋਲੇ। ਇਹ ਲਓ ਦਿਖਾ ਦਿੰਦੇ ਤੁਹਾਨੂੰ, ਉਹ ਤਾਂ ਜਮਾਂ ਮਾੜੀ ਜਿਹੀ ਪਈ ਹੋਊਗੀ ਇਹ। ਲਓ ਜੀ, ਸਮਾਨ ਤਾਂ ਬਹੁਤ ਪਿਆ ਬਾਬੇ ਬੰਨ ਸਮੰਨੀ ਦਾ ਹਨਾ। ਤੇ ਇੱਧਰੋਂ ਕੁਝ ਹੋਰ ਪਾਣੀ ਪਏ ਹੋਣਗੇ, ਗਿੱਲ ਵਰਗਾਂ ਤੋਂ ਲਿਆਂਦੇ ਸੀਗੇ ਆਪਾਂ ਆਪਣੇ ਮਿੱਤਰਾਂ ਤੋਂ, ਚੰਨੂ ਵਾਲਿਆਂ ਤੋਂ। ਆਹ ਪਏ ਪਾਣੀ ਆ ਵਾਧੂ, ਦੋ ਪਾਣੀ ਹੋਰ ਪਏ ਹੋਣਗੇ, ਤਿੰਨ। ਸਮਾਨ ਤਾਂ ਸਾਰਾ ਪਿਆ ਹੋਈ, ਕੋਈ ਗੱਲ ਨਹੀਂ। ਤੇ ਆਪਾਂ ਐਵੇਂ ਗੱਪ ਵੀ ਨਹੀਂ ਮਾਰਦੇ, ਤੁਹਾਨੂੰ ਆਪਾਂ ਸਿੱਧਾ ਹੀ ਦੱਸ ਦਿੰਦੇ ਹੁੰਦੇ ਵੀ ਬਈ ਕਿਹੜੀ ਚੀਜ਼ ਆਪਾਂ ਕਿਹੜੇ ਬੰਦੇ ਤੋਂ ਲਿਆਂਦੀ ਹੈ ਹਨਾ। ਪਹਿਲਾਂ ਪਾਣੀ ਆਪਾਂ ਲੈ ਕੇ ਆਂਦਾ ਆਪਣੇ ਮਿੱਤਰ ਤੇ ਗਿੱਲ ਵਰਗਿਆਂ ਤੋਂ ਹਨਾ, ਚੰਨੂ ਵਾਲਿਆਂ ਤੋਂ। ਫਿਰ ਆ ਬਾਈ ਗੋਰੇ ਕੋਲੇ ਰਿਸ਼ਤੇਦਾਰੀ ਆ ਬਾਈ ਨਾਲ ਤਾਂ ਆਪਣੀ, ਤੇ ਮੰਨ ਕੇ ਚੱਲ ਆਪਾਂ ਆਪ ਨਹੀਂ ਬਣਾਉਂਦੇ ਗੇ ਘਰੇ ਹਨਾ। ਐਵੇਂ ਮੈਂ ਤੁਹਾਡੇ ਮੂਹਰੇ ਗੱਪ ਮਾਰੀ ਜਾਵਾਂ ਵੀ ਇਹਦਾ ਬਈ ਮੈਂ ਬਣਾਇਆ, ਮੇਰਾ ਪਾਣੀ ਹੈ, ਉਹ ਗੱਲ ਫੁੱਦੂ ਗੱਲਾਂ ਹੋ ਜਾਂਦੀਆਂ ਤਾਂ ਕਰਕੇ। ਤੇ ਬਾਕੀ ਬਸ ਠੀਕ ਹੈ ਯਾਰ, ਆਪਾਂ ਨੂੰ ਬਣਿਆ ਮਿਲ ਜਾਂਦਾ, ਕੁੱਟਿਆ ਕਟਾਇਆ ਆਪਾਂ ਲੈ ਆਉਣੇ ਆ, ਪਹਿਲੇ ਬੋਲ ਤੇ ਆਪਾਂ ਨੂੰ ਮਿਲ ਜਾਂਦਾ ਹੱਸ ਕੇ ਹਨਾ। ਤੇ ਬਾਕੀ ਮੰਨ ਕੇ ਚੱਲੋ ਪੁੱਛਣਾ ਹੋਵੇ ਮੈਂ ਪੁੱਛ ਵੀ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਨੂੰ ਜਵਾਬ ਵੀ ਨਹੀਂ ਦੇਣਾ ਮੈਨੂੰ ਪਤਾ, ਪਰ ਐਵੇਂ ਕੀ ਫਾਇਦਾ ਹਨਾ, ਕੀ ਪਤਾ ਕੋਈ ਇੱਕ ਸਾਲ ਬਾਈਆਂ ਡਾਉਣੀਆਂ ਕਿ ਨਹੀਂ, ਆਪਾਂ ਕੋਈ ਦੋ ਸਾਲ ਹਨਾ ਰਹਿਣਾ ਇੱਥੇ ਕਿ ਨਹੀਂ, ਕੋਈ ਕਨਫਰਮ ਨਹੀਂਗਾ, ਫਿਰ ਕੀ ਫਾਇਦਾ ਐਵੇਂ ਇਹ ਗੱਲਾਂ 'ਚ। ਤੇ ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਹੋਇਆ ਕਰੂ ਬਈ ਹਨਾ, ਤੁਹਾਡੇ ਤੋਂ ਕੋਈ ਲੁਕੋ ਨਹੀਂਗਾ। ਬਾਕੀ ਬਣਿਆ ਪਾਣੀ ਮੈਂ ਲੈ ਆਉਣਾ ਹੁੰਦਾ, ਪਰ ਲਾਉਣਾ ਮੈਂ ਆਪਦੇ ਦਿਮਾਗ ਨਾਲ ਹੈ, ਠੀਕ ਹੈ। ਜਿਵੇਂ ਮੈਨੂੰ ਦੱਸਣਗੇ ਮੈਂ ਉਵੇਂ ਨਹੀਂ ਲਾਉਂਦਾ, ਸਿੱਧਾ ਸਪਸ਼ਟੀ ਵੀਡੀਓ 'ਚ ਦੱਸਤੀ ਮੈਂ ਸੱਚੀ ਗੱਲ, ਮੈਨੂੰ ਦੱਸ ਕੇ ਤੋਰਦਾ ਵੀ ਤੂੰ ਐਂ ਲਾਉਣਾ, ਤੇ ਮੈਂ ਉਦੋਂ ਉਲਟ ਲਾਉਣਾ ਹੁੰਦਾ ਵੀ ਜਿਵੇਂ ਮੇਰਾ ਦਿਮਾਗ ਕੰਮ ਕਰਦਾ ਨਾ ਵੀ ਇੰਨੇ ਬਦਾਮਾਂ ਤੇ ਇੰਨਾ ਲਾਉਣਾ, ਆ ਇੰਨੇ ਟਾਈਮ ਤੋਂ ਇੰਨੇ ਟਾਈਮ ਚ ਲਾਉਣਾ, ਉਹ ਸਾਰੀ ਡਾਕਟਰੀ ਮੇਰੀ ਆਪ ਦੀ ਹੁੰਦੀ ਹੈਗੀ, ਦਿਮਾਗ ਜਿਹੜਾ ਆਪਾਂ ਆਪ ਲਾਉਣਾ ਹੁੰਦਾ ਹਨਾ। ਅਗਲੇ ਨੇ ਆਪਾਂ ਨੂੰ ਪਾਣੀ ਦੇਤਾ, ਉਹੀ ਬਹੁਤ ਵੱਡੀ ਗੱਲ ਹੁੰਦੀ ਹੈ। ਹੁਣ ਉਹ ਅਗਾਂਹ ਆਪਣਾ ਦਿਮਾਗ ਹੋਊ ਵੀ ਆਪਾਂ ਕਿੰਨੇ ਬਦਾਮਾਂ ਤੇ ਸੈੱਟ ਕਰਨਾ, ਕਿੰਨੇ ਬਦਾਮਾਂ ਦੀ ਖੁਰਾਕ ਰੱਖਣੀ ਹੈ, ਪਾਣੀ ਦਾ ਟਾਈਮਿੰਗ ਕਿੰਨੇ ਤੋਂ ਅੱਠ ਤੋਂ ਇੱਕ, ਇੱਕ ਤੋਂ ਦੋ, ਕੀ ਹਿਸਾਬ ਆ, ਬਹੁਤ ਕੁਝ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬਈ ਜਿਹੜੇ ਹਨਾ ਕਰਦੇ ਰਹਿੰਦੇ ਆ ਸਾਰਾ ਕੰਮ, ਤਾਂ ਕਰਕੇ ਬਾਕੀ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ ਆਪਾਂ, ਆਪਾਂ ਨੂੰ ਕੋਈ ਲੁਕੋ ਵਾਲੀ ਪਰਦੇ ਵਾਲੀ ਕੋਈ ਗੱਲ ਨਹੀਂ।
ਪਤਾ ਹੀ ਹੈ ਤੁਹਾਨੂੰ ਆਪਣਾ ਕੀ ਹਿਸਾਬ ਕਿਤਾਬ ਆ ਹਨਾ, ਵੀ ਕੀ ਮੰਨ ਕੇ ਚੱਲ ਜੇ ਕਿਸੇ ਗੱਲ ਦਾ ਲੁਕੋ ਰੱਖੂੰਗਾ, ਕੀ ਕੁਛ ਨਾਲ ਲੈ ਜਾਣਾ ਬਈ ਇੱਥੋਂ ਆਪਾਂ ਹਨਾ। ਬੰਦੇ ਦਾ ਇੱਕ ਮਿੰਟ ਦਾ ਵੀ ਨਹੀਂ ਪਤਾ। ਅੱਜ ਮੈਂ ਤੁਹਾਡੇ ਨਾਲ ਗੱਲਾਂ ਮਾਰੀ ਜਾਂਦਾ, ਰੱਬ ਨਾ ਕਰੇ ਕੱਲ ਨੂੰ ਮੈਂ ਹੋਵਾਂ ਹੀ ਨਾ, ਫਿਰ ਇਹ ਸਮਾਨ ਮੇਰੇ ਨਾਲ ਜਾ ਵੜੂਗਾ, ਨਹੀਂ ਆਂਦਾ ਨਾ। ਤਾਂ ਕਰਕੇ ਕੋਈ ਚੱਕਰ ਨਹੀਂ, ਚੱਲ ਰਿਹਾ ਕਰੋ ਬਾਬਿਓ। ਬਾਕੀ ਮੇਰਾ ਤਾਂ ਤੁਹਾਨੂੰ ਪਤਾ ਹੈ ਵੀ ਹੁੰਨਾ ਵੀ ਇਕੱਲਾ ਇੱਥੇ, ਜੇ ਉਨੀ ਇੱਕੀ ਹੋ ਵੀ ਗਈ ਕੋਈ ਰਾਤ ਨੂੰ, ਤੜਕੇ ਹੀ ਪਤਾ ਲੱਗੂ ਤੁਹਾਨੂੰ ਤਾਂ ਵੀ ਆਹ ਕੰਮ ਹੋਇਆ ਪਿਆ ਇੱਥੇ। ਬਾਕੀ ਕੋਈ ਚੱਕਰ ਨਹੀਂ, ਸੈੱਟ ਹੈ ਕੰਮ, ਕੱਲ ਨੂੰ ਦੇਖਦੇ ਕੀ ਬਣਦਾ ਹਨਾ ਜੀ। ਹੱਸਦੇ ਖੇਡਦੇ ਰਹੋ ਸਾਰੇ, ਖੁਸ਼ ਰਹੋ, ਲਵ you sir ਨੂੰ, ਬਾਏ ਬਾਏ।